ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸ਼ਾਮ ਦਾ ਟਾਈਮ ਆ ਤੇ ਆਪਾਂ ਹੁਣ ਲੱਗੇ ਸੀਗੇ ਵੀਡੀਓ ਦੀ ਸਟਾਰਟਿੰਗ ਕਰਨ, ਕਿਉਂਕਿ ਸਵੇਰ ਦੇ ਕੰਮਾਂ ਕਾਰਾਂ ਦੇ ਵਿੱਚ ਬਿਜੀ ਸੀਗੇ ਤੇ ਮੈਂ ਕਿਹਾ ਚਲੋ ਹੁਣ ਵੀਡੀਓ ਸਟਾਰਟ ਕਰ ਲਈਏ। ਨਾਲੇ ਤੁਹਾਨੂੰ ਕੱਲ੍ਹ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਇੱਕ ਪਿਛਲੀ ਵੀਡੀਓ ਦੇ ਵਿੱਚ ਕਿ ਮੈਂ ਤੁਹਾਨੂੰ ਤੇ ਉਹਦੇ ਬਾਰੇ ਜਾਣਕਾਰੀ ਦਊਂਗੀ ਵੀ ਜਿਵੇਂ ਕਿ ਆਪਣੀ ਐਚ ਐਫ ਗਾਂ ਆ ਨਾ, ਉਹ ਜ਼ਿਆਦਾ ਹੌਂਕਦੀ ਆ, ਵੀ ਉਹਦੇ ਲਈ ਅਸੀਂ ਕੀ ਦਿੰਦੇ ਆ ਉਹਨੂੰ, ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਮੈਂ ਉਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਸੀਗੀ ਤੇ ਮੈਂ ਕਿਹਾ ਚਲੋ ਹੁਣ ਬਣਾ ਦਿੰਨੇ ਆ। ਤੇ ਬਾਕ ਸਭ ਤੋਂ ਪਹਿਲਾਂ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਇਸ ਲਈ ਕਿਉਂਕਿ ਜੀ ਆਪਣੇ ਦੋ ਹਜ਼ਾਰ ਸਬਸਕ੍ਰਾਈਬਰ ਪੂਰੇ ਹੋ ਗਏ ਨੇ ਤੁਹਾਡੇ ਹੀ ਸਹਿਯੋਗ ਦੇ ਨਾਲ, ਤੇ ਅੱਜ ਆਪਣੀ ਦੋ ਹਜ਼ਾਰ ਦੀ ਦੋ ਹਜ਼ਾਰ ਕੇ ਦੀ ਫੈਮਿਲੀ ਪੂਰੀ ਹੋ ਗਈ, ਕੰਪਲੀਟ ਹੋ ਗਈ। ਤੇ ਪਲੀਜ਼ ਇਸੇ ਤਰ੍ਹਾਂ ਹੀ ਸਪੋਰਟ ਬਣਾਉਂਦੇ ਰਹੋ। ਤੇ ਜਿਵੇਂ ਕਿ ਤੁਸੀਂ ਹੈ ਨਾ ਸਾਡੀ ਪਸ਼ੂਆਂ ਵਾਲੀਆਂ ਵੀਡੀਓ ਨੂੰ ਜ਼ਿਆਦਾ ਪਿਆਰ ਦਿੰਦੇ ਹੋ, ਇਸੇ ਤਰ੍ਹਾਂ ਹੀ ਸਾਰੀਆਂ ਵੀਡੀਓ ਨੂੰ ਦਿਆ ਕਰੋ, ਕਿਉਂਕਿ ਜੀ ਹਰ ਇੱਕ ਵੀਡੀਓ ਬਣਾਉਣ ਲਈ ਮਿਹਨਤ ਬਹੁਤ ਲੱਗਦੀ ਆ। ਤੇ ਚਲੋ, ਤੇ ਤੁਹਾਡੇ ਲਈ ਜੇ ਤੁਹਾਨੂੰ ਪਸ਼ੂ ਵਾਲੀਆਂ ਪਸੰਦ ਨੇ ਤਾਂ ਆਪਾਂ ਪਸ਼ੂ ਵਾਲੀਆਂ ਵੀਡੀਓ ਲੈ ਕੇ ਜ਼ਿਆਦਾਤਰ ਤੁਹਾਡੇ ਸਾਹਮਣੇ ਪੇਸ਼ ਹੋਇਆ ਕਰਾਂਗੇ। ਤੇ ਇਸ ਲਈ ਅੱਜ ਫਿਰ ਆਪਾਂ ਪਸ਼ੂਆਂ ਦੇ ਨਾਲ ਹੀ ਸੰਬੰਧਿਤ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰਨ ਲੱਗੇ ਆ ਅਤੇ ਛੋਟੀ ਜਿਹੀ ਵੀਡੀਓ ਹੋਊਗੀ, ਪਲੀਜ਼ ਫੁੱਲ ਵਾਚ ਕਰ ਲਿਓ ਤੇ ਜੇਕਰ ਪਸੰਦ ਆਈ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਦੱਸਦੇ ਹਾਂ ਅਸੀਂ ਆਪਣੀ ਗਾਂ ਨੂੰ ਕੀ ਕੁਝ ਦਿੰਦੇ ਹਾਂ ਤਾਂ ਜੋ ਉਹ ਗਰਮੀ ਤੋਂ ਬਚੀ ਰਹੇ ਤੇ ਹੌਂਕੇ ਨਾ ਤੇ ਦੁੱਧ ਵੀ ਬਣਾਈ ਰੱਖੇ, ਹੈ ਨਾ। ਉਹ ਤੁਹਾਡੇ ਨਾਲ ਵੀਡੀਓ ਮੈਂ ਸ਼ੇਅਰ ਕਰਦੀ ਹਾਂ। ਲਓ ਜੀ, ਇਹ ਆ ਉਹ ਨੁਸਖਾ ਜਿਹੜਾ ਆਪਾਂ ਵਰਤਦੇ ਹਾਂ, ਆਪਣੀ ਬੈੜੀ ਨੂੰ ਦਿੰਦੇ ਹਾਂ, ਜਿਹਦੇ ਨਾਲ ਉਹ ਹੌਂਕਦੀ ਨਹੀਂ ਗੀ, ਗਰਮੀ ਜ਼ਿਆਦਾ ਉਹਨੂੰ ਮਹਿਸੂਸ ਨਹੀਂ ਹੁੰਦੀ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਐਚ ਐਫ ਗਾਂ ਜ਼ਿਆਦਾ ਹੌਂਕਦੀ ਹੁੰਦੀ ਆ, ਉਹਨੂੰ ਗਰਮੀ ਬਹੁਤ ਜ਼ਿਆਦਾ ਲੱਗਦੀ ਹੁੰਦੀ ਆ, ਉਹਦੀ ਦੇਖਭਾਲ ਵੀ ਵੱਧ ਕਰਨੀ ਪੈਂਦੀ ਆ, ਹੈ ਨਾ। ਤਾਂ ਕਰਕੇ ਆਪਾਂ ਠੰਡੀਆਂ ਚੀ ਉਹਨੂੰ ਦਿੰਦੇ ਹਾਂ ਠੰਡੀਆਂ ਚੀਜ਼ਾਂ, ਤਾਂ ਜੋ ਜਿਵੇਂ ਕਿ ਹੁਣ ਉਹ ਗੱਭਣ ਵੀ ਆ, ਹੈ ਨਾ, ਫਿਰ ਤਾਂ ਕਰਕੇ ਵੀ ਜ਼ਿਆਦਾ ਉਹਨੂੰ ਕੋਈ ਪ੍ਰੋਬਲਮ ਨਾ ਆਵੇ, ਤਾਂ ਕਰਕੇ ਮੈਂ ਠੰਡੀਆਂ ਚੀਜ਼ਾਂ ਦਿੰਦੀ ਹਾਂ ਅਤੇ ਮੈਂ ਲਗਾਤਾਰ ਦੇ ਦਿੰਦੀ ਹੁੰਦੀ ਹਾਂ, ਰੋਜ਼ ਥੋੜ੍ਹੀ ਥੋੜ੍ਹੀ ਦਿੰਦੀ ਹਾਂ, ਇੰਨਾ ਜ਼ਿਆਦਾ ਨਹੀਂ ਦਿੰਦੀ ਹੈਗੀ। ਅਤੇ ਇਹਨੂੰ ਤੁਸੀਂ ਸ਼ਾਇਦ ਜਾਣਦੇ ਹੋਵੋਗੇ, ਇਹ ਹੈਗਾ ਜੀ, ਅਸੀਂ ਇਹਨੂੰ ਕਹਿੰਦੇ ਹੁੰਦੇ ਹਾਂ, ਅਸੀਂ ਇਹਨੂੰ ਕਹਿੰਦੇ ਹਾਂ ਜੀ ਗੂੰਦ ਕਚੀਰਾ, ਅਤੇ ਤੁਸੀਂ ਸ਼ਾਇਦ ਕਈ ਗੂੰਦ ਕਤੀਰਾ ਵੀ ਕਹਿੰਦੇ ਆ, ਅਸੀਂ ਗੂੰਦ ਕਚੀਰਾ ਕਹਿੰਦੇ ਹਾਂ ਇਹਨੂੰ। ਅਤੇ ਇਹ ਨਾ ਇੱਥੇ ਨੋਰਮਲ ਹੱਟੀਆਂ ਤੋਂ ਵੀ ਮਿਲ ਜਾਂਦੀ ਆ ਅਤੇ ਬਾਜ਼ਾਰੋਂ ਵੀ, ਹੈ ਨਾ, ਜਿੱਥੋਂ ਮਰਜ਼ੀ ਲੈ ਲਓ, ਪਸਾਰੀਆਂ ਤੋਂ ਸਾਰੇ ਕਿਤੋਂ ਮਿਲ ਜਾਂਦੀ ਹੈ। ਹੁੰਦੀ ਇਹ ਮਹਿੰਗੀ ਆ, ਮੈਂ ਇਹ ਥੋੜ੍ਹੀ ਜਿਹੀ ਮੰਗਵਾਈ ਸੀ, ਪੰਜਾਹ ਕੁ ਰੁਪਏ ਦੀ ਕਾਫੀ ਆ ਜਾਂਦੀ ਆ, ਅਤੇ ਥੋੜ੍ਹੀ ਜਿਹੀ ਮੰਗਵਾ ਲੈਂਦੇ ਹੁੰਦੇ ਹਾਂ ਅਤੇ ਜਦੋਂ ਮੁੱਕ ਜਾਂਦੀ ਆ ਫਿਰ ਲਿਆਉਂਦੇ ਹਾਂ, ਇਹ ਦਿੰਦੇ ਹੁੰਦੇ ਹਾਂ। ਨਾਲੇ ਤੁਹਾਨੂੰ ਪਤਾ ਹੀ ਆ ਵੀ ਇਹ ਇਹਦੀ ਤਸੀਰ ਠੰਡੀ ਹੁੰਦੀ ਆ। ਅਤੇ ਇਹ ਆਪਾਂ ਥੋੜ੍ਹੀ ਜਿਹੀ ਭਿਉਂਦੇ ਹੁੰਦੇ ਹਾਂ, ਥੋੜ੍ਹੀ ਜਿਹੀ ਭਿਉਂ ਕੇ ਕਾਫੀ ਜ਼ਿਆਦਾ ਹੋ ਜਾਂਦੀ ਆ। ਜਿਵੇਂ ਕਿ ਮੈਂ ਅੱਧੀ ਕੁ ਮੁੱਠੀ ਭਿਉਂਤੀ ਸੀਗੀ ਰਾਤ, ਅੱਧੀ ਮੁੱਠੀ ਭਿਉਂਤੀ ਸੀ ਤੇ ਇਹ ਡੋਲੂ ਭਰ ਗਿਆ ਸੀਗਾ। ਇਹਦੇ ਵਿੱਚੋਂ ਕੁਛ ਬੱਚਿਆਂ ਨੇ ਖਾ ਲਈ, ਕਿਉਂਕਿ ਜੇ ਠੰਡੀ ਹੁੰਦੀ ਆ ਉਹ ਖਾ ਲੈਂਦੇ ਨੇ। ਚੀਨੀ ਪਾ ਕੇ ਵੀ ਖਾ ਲੈਂਦੇ ਨੇ, ਸ਼ੱਕਰ ਪਾ ਕੇ ਵੀ ਖਾ ਲੈਂਦੇ ਨੇ, ਜਾਂ ਫਿਰ ਨਿੰਬੂ ਪਾਣੀ 'ਚ ਵੀ ਪਾ ਕੇ ਖਾ ਲੈਂਦੇ ਨੇ। ਤੇ ਆਪਣੇ ਕੋਲ ਇਹ ਰਹਿ ਗਈ, ਅੱਧ ਇੱਕ ਡੋਲੂ ਪੂਰਾ ਭਿਉਂਤਾ ਸੀਗਾ ਮੈਂ ਇਹ। ਤੇ ਇਹ ਆ ਸ਼ੱਕਰ ਹੈ ਨਾ, ਤੇ ਸ਼ੱਕਰ ਵੀ ਤੁਹਾਨੂੰ ਪਤਾ ਠੰਡੀ ਹੁੰਦੀ ਆ ਹੈ ਨਾ, ਤੇ ਨਾਲੇ ਇਹਦੇ ਨਾਲ ਕੈਲਸ਼ੀਅਮ ਦੀ ਘਾਟ ਨਹੀਂ ਪੈਂਦੀ ਪਸ਼ੂ ਨੂੰ, ਕੈਲਸ਼ੀਅਮ ਵਗੈਰਾ ਵੀ ਮਿਲੀ ਜਾਂਦਾ ਸ਼ੱਕਰ ਦੇ ਨਾਲ। ਤੇ ਇਹ ਆਪਣੇ ਸ਼ੱਕਰ ਭਿਉਂਤੀ ਹੋਈ ਆ, ਇਹ ਹੈਗੀ ਆ ਗੂੰਦ ਕਚੀਰਾ। ਤੇ ਇਹਨਾਂ ਦੋਹਾਂ ਨੂੰ ਮਿਕਸ ਕਰਕੇ ਨਾ ਆਪਾਂ ਆਪਣੀ ਬੈੜੀ ਨੂੰ ਪਿਲਾ ਦਿੰਦੇ ਹੁੰਦੇ ਆ, ਰੋਜ਼ ਸ਼ਾਮ ਨੂੰ ਪਿਲਾ ਦਿੰਦੇ ਆ। ਤੇ ਇਹਦੇ ਨਾਲ ਬਹੁਤ ਜ਼ਿਆਦਾ ਉਹਨੂੰ ਫਰਕ ਆ। ਪਹਿਲਾਂ ਮਤਲਬ ਕਾਫੀ ਹੌਂਕਦੀ ਸੀ ਉਹ, ਜਦੋਂ ਦੀ ਮੈਂ ਇਹ ਦੇਣ ਲੱਗੀ ਆ ਇਹਦੇ ਨਾਲ ਉਹਨੂੰ ਫਰਕ ਪੈ ਗਿਆ। ਤੇ ਇਹ ਫਾਰਮੂਲਾ ਮੈਂ ਅਪਣਾਉਂਦੀ ਹੁੰਦੀ ਹਾਂ ਤਾਂ ਜੋ ਆਪਣੀ ਬੈੜੀ ਹੈ ਨਾ ਗਰਮੀ ਤੋਂ ਬਚੀ ਰਹੇ। ਤੇ ਉਹਦਾ ਪਿਸ਼ਾਬ ਵੀ ਪੀਲਾ ਹੋ ਗਿਆ ਸੀਗਾ, ਕਾਫੀ ਗਰਮੀ ਜਿਹੀ ਮੰਨਣ ਲੱਗ ਗਈ ਸੀਗੀ। ਜਦੋਂ ਦੀ ਫਿਰ ਮੈਂ ਇਹ ਦੇਣ ਲੱਗੀ ਹਾਂ ਉਦੋਂ ਦੀ ਠੀਕ ਆ। ਤੇ ਚਲੋ ਜੀ ਆਪਾਂ ਉਹਨੂੰ ਦੇ ਕੇ ਆਉਂਦੇ ਹਾਂ, ਇਹ ਹੁਣ ਥੱਲੇ ਲੈ ਚੱਲਦੇ ਆ, ਬਣੇ ਰਹੋ ਵੀਡੀਓ ਦੇ ਨਾਲ। ਜੀ ਆਪਣੇ ਪਾਣੀ ਵਗੈਰਾ ਤਾਂ ਪਿਲਾਤਾ, ਸਾਰਾ ਕੰਮ ਨਿਬੜਿਆ ਹੋਇਆ ਇਹਨਾਂ ਦਾ। ਤੇ ਉਸ ਤੋਂ ਬਾਅਦ ਦਿੰਦੇ ਹੁੰਦੇ ਆ, ਧੂਣੀ ਵਗੈਰਾ ਵੀ ਲਾਤੀ ਤੇ ਹੁਣ ਪਾ ਦਾਂਗੇ। ਮੈਂ ਤਸਲਾ ਰੱਖ ਗਈ ਤੀ ਮੂਹਰੇ। ਤੇ ਖੜ ਜਾ, ਆਰਾਮ ਨਾਲ ਪੀ ਲੈਂਦੀ ਹੈ, ਇੱਦਾਂ ਖਾ ਲੈਂਦੀ ਹੈ, ਸਾਰੀ ਉਹ ਪੀ ਲੂਗੀ ਇਹ। ਤੇ ਇਹਦਾ ਤਾਂ ਹਨਾ ਜਿਵੇਂ ਕਿ ਪੱਖਾ ਵੀ ਖਰਾਬ ਆ, ਦਿੱਤਾ ਹੋਇਆ ਬਣਾਉਣਾ, ਹਾਲੇ ਤੱਕ ਬਣ ਕੇ ਨਹੀਂ ਆਇਆ ਹੈਗਾ। ਫਿਰ ਇਹ ਆਰਾਮ ਨਾਲ ਖੜੀ ਰਹਿੰਦੀ ਆਪਦਾ। ਦਿਨ 'ਚ ਤਾਂ ਚਲੋ ਪਾਣੀ ਵਗੈਰਾ ਪਾ ਦਿੰਦੇ ਆ ਹਨਾ, ਤੇ ਰਾਤ ਨੂੰ ਠੀਕ ਰਹਿੰਦੇ ਆ, ਮੌਸਮ ਹੋ ਜਾਂਦਾ। ਇਹ ਦੇਖਦੇ ਆ, ਲੈ ਕੇ ਆਉਂਦੇ ਆ, ਹਲੇ ਬੰਨਿਆ ਹੀ ਨੀਗਾ ਭਾਈ ਨੇ। ਤੇ ਲਓ ਜੀ ਇਹਨੇ ਪੀ ਲਿਆ, ਬਹੁਤ ਖੁਸ਼ ਹੋ ਕੇ ਪੀਂਦੀ ਆ। ਨਾਲੇ ਇਹਦੇ ਨਾਲ ਦੁੱਧ ਵੀ ਨਹੀਂ ਘਟਦੀ ਹੈਗੀ ਹੈ ਨਾ, ਤੇ ਦੁੱਧ ਵੀ ਬਣਿਆ ਰਹਿੰਦਾ ਗਾਂ ਦਾ, ਕਿਉਂਕਿ ਜੇ ਗਰਮੀ ਮੰਨੂਗੀ ਫਿਰ ਤੁਹਾਨੂੰ ਪਤਾ ਹੀ ਆ ਹੈ ਨਾ, ਪਸ਼ੂ ਦੁੱਧ ਵੀ ਘੱਟ ਜਾਂਦੇ ਨੇ ਰਹਿੰਦਾ ਹੈ। ਪੂਰਾ ਬੱਦੇ ਦਿੰਦੇ ਆ ਇਹਦੇ ਨਾਲ ਦੁੱਧ, ਕਿਉਂਕਿ ਠੰਡੀ ਚੀਜ਼ ਆ। ਜੇ ਪਸ਼ੂ ਦੇ ਅੰਦਰ ਠੰਡ ਠੰਡਕ ਰਹੂਗੀ ਤਾਂ ਹੀ ਪਸ਼ੂ ਦੁੱਧ ਦਊਗਾ, ਜੇ ਹੌਂਕੀ ਜਾਊਗਾ ਸਾਰੀ ਦਿਹਾੜੀ ਫਿਰ ਦੁੱਧ ਵੀ ਘੱਟ ਜਾਂਦੇ ਨੇ। ਲਓ ਜੀ ਖਾ ਲਿਆ ਇਹਨੇ ਸਾਰਾ।
ਖਾ ਲੂਗੀ ਫਿਰ ਤਸਲਾ ਚੱਕ ਦਿੰਦੇ ਆਪਾਂ ਇਹਦੇ ਕੋਲ। ਤੇ ਬੱਕਰੀਆਂ ਵੀ ਆਪਣੇ ਰੱਜ ਕੇ ਐਨ ਬਹਿ ਗਈਆਂ। ਤੇ ਜਸਕਰਨ ਆਪਣਾ ਗਿਆ ਹੋਇਆ ਪਾਰਕ ਦੇ ਵਿੱਚ ਚਲੇ ਗਿਆ। ਸਹਿਜਪ੍ਰੀਤ ਉਹਦੇ ਪਾਪਾ ਲੱਗੇ ਹੋਏ ਨੇ ਮਗਰ। ਅਸੀਂ ਵੀ ਪਹਿਲਾਂ ਉੱਥੇ ਲੱਗੇ ਹੋਏ ਸੀਗੇ, ਬੀਜ ਰਹੇ ਸੀਗੇ, ਤਾਂ ਫਿਰ ਮੈਂ ਸੋਚਿਆ ਨਾਲ ਕਿੱਥੇ ਲੱਗਿਆ ਪਾਣੀ ਛੱਡਿਆ ਹੋਇਆ ਖੇਤ ਨੂੰ। ਤੇ ਫਿਰ ਮੈਨੂੰ ਇੱਦਾਂ ਸੀਗਾ, ਮੈਂ ਧਾਰਾਂ ਵਗੈਰਾ ਚੋਣੀਆਂ ਸੀ, ਕੱਖ ਪਾਉਣੇ ਸੀ, ਫਿਰ ਮੈਂ ਹਟ ਕੇ ਆ ਗਈ ਤੇ ਨਾਲੇ ਫਿਰ ਵੀਡੀਓ ਬਣਾਉਣੀ ਸੀਗੀ। ਪਹਿਲਾਂ ਅਸੀਂ ਸਾਰੇ ਉੱਥੇ ਲੱਗੇ ਹੋਏ ਸੀਗੇ। ਜਸਕਰਨ ਆਪਦਾ ਨਹਾ ਕੇ ਚਲੇ ਗਿਆ। ਉਹ ਆ ਰਿਹਾ, ਆ ਗਿਆ, ਸਕੂਟਰੀ ਤੇ ਬੈਠਾ ਰਿਹਾ। ਸਾਡੇ ਪਾਣੀ ਬਾਜਰੇ ਨੇ ਛੱਡਿਆ ਹੋਇਆ ਆਪਣਾ। ਚਲੋ ਜੀ, ਖਾ ਲਿਆ ਇਹਨੇ, ਐਨ ਸਾਫ਼ ਕਰਤਾ ਤਸਲਾ। ਲਓ ਜੀ, ਆਪਾਂ ਅੱਜ ਦੀ ਛੋਟੀ ਜਿਹੀ ਵੀਡੀਓ the and we ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਸਾਡਾ ਇਹ ਫਾਰਮੂਲਾ ਪਸੰਦ ਆਇਆ ਤਾਂ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।